ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਰਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੱਕੀ ਅਤੇ ਜਾਇਜ਼ ਮੰਗਾਂ ਦੀ ਪੂਰਤੀ ਨੂੰ ਲੈ ਕੇ ਸੰਘਰਸ਼ ਦੇ ਰਾਹ ਪਏ ਬਿਜਲੀ ਕਾਮੇ ਉਦੋਂ ਹੱਕੇ ਬੱਕੇ ਰਹਿ ਸੜਕਾਂ ਤੇ ਉਤਰ ਆਏ, ਜਦੋਂ ਸਰਕਾਰ ਵੱਲੋਂ ਦਿੱਤੀ 16 ਸਤੰਬਰ ਦੀ ਮੀਟਿੰਗ ਤੋਂ ਪਾਸਾ ਵੱਟ ਲਿਆ। ਲੰਬੇ ਅਰਸੇ ਤੋਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨਾਂ ਅਤੇ ਰੋਸ ਧਰਨਿਆਂ ਤੇ ਉਤਰੇ ਹੋਏ ਠੇਕਾ ਬਿਜਲੀ ਮੁਲਾਜ਼ਮਾਂ ਦੀ ਆਸਾਂ ਤੇ ਉਦੋਂ ਇੱਕ ਵਾਰ ਫਿਰ ਤੋਂ ਪਾਣੀ ਫਿਰ ਗਿਆ, ਜਦੋਂ 16 ਸਤੰਬਰ ਦੀ ਦੁਪਹਿਰੇ 2 ਵਜੇ ਤੈਅ ਕੀਤੀ ਗਈ ਮੀਟਿੰਗ ਤੋਂ ਟਾਲ ਮਟੋਲ ਕਰਦਿਆਂ ਪੰਜਾਬ ਸਰਕਾਰ ਵੱਲੋਂ ਇੱਕ ਵਾਰ ਫਿਰ ਤੋਂ ਮੀਟਿੰਗ ਮੁਲਤਵੀ ਕਰ ਦਿੱਤੀ ਗਈ। ਇਹ ਸੁਣਦੇ ਹੀ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਆਪੇ ਤੋਂ ਬਾਹਰ ਹੋ ਗਈ ਅਤੇ ਉਸ ਵੱਲੋਂ ਦਿੱਤੇ ਗਏ ਸੱਦੇ ਤੇ ਸ਼ਹਿਰ ਸ਼ਹਿਰ, ਕਸਬੇ ਕਸਬੇ ਬਿਜਲੀ ਮੁਲਾਜ਼ਮ, ਠੇਕਾ ਬਿਜਲੀ ਮੁਲਾਜ਼ਮ ਸੜਕਾਂ ਤੇ ਉਤਰ ਰੋਸ ਪ੍ਰਦਰਸ਼ਨ ਕਰਨ ਲੱਗੇ। ਫਿਰੋਜ਼ਪੁਰ ਸ਼ਹਿਰ ਵਿਖੇ ਸਰਕਲ ਪ੍ਰਧਾਨ ਸ਼ੇਰ ਸਿੰਘ, ਮੀਤ ਪ੍ਰਧਾਨ ਸੁਖਵਿੰਦਰ ਸਿੰਘ, ਡਿਵੀਜ਼ਨ ਪ੍ਰਧਾਨ ਵਿਸ਼ਾਲ ਤੇਜੀ, ਸਬ ਡਿਵੀਜ਼ਨ ਪ੍ਰਧਾਨ ਬੂਟਾ ਸਿੰਘ ਤੇ ਸਬ ਡਿਵੀਜ਼ਨ ਪ੍ਰਧਾਨ ਫਿਰੋਜ਼ਸ਼ਾਹ ਗੁਰਜੰਟ ਸਿੰਘ, ਸੁਮਿਤ ਯੋਗੇਸ਼ ਖੋਖਰ ਆਦਿ ਆਗੂਆਂ ਦੀ ਅਗਵਾਈ ਹੇਠ ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕੀਤੇ ਗਏ। ਪ੍ਰਦਰਸ਼ਨਕਾਰੀ ਸਰਕਾਰ ਤੇ ਜਿੱਥੇ ਵਾਅਦਿਆਂ ਤੋਂ ਭੱਜਣ ਦੇ ਦੋਸ਼ ਲਗਾ ਰਹੇ ਸਨ, ਉੱਥੇ ਉਹ ਆਪਣੀਆਂ ਹੱਕੀ ਮੰਗਾਂ ਦੀ ਪੂਰਤੀ ਦੀ ਆਵਾਜ਼ ਵੀ ਬੁਲੰਦ ਕਰ ਰਹੇ ਸਨ। ਆਊਟਸੋਰਸਿੰਗ ਕਾਮਿਆਂ ਦਾ ਸਿੱਧੀ ਮੰਗ ਸੀ ਕਿ ਉਹਨਾਂ ਨੂੰ ਵਿਭਾਗ 'ਚ ਪੱਕੇ ਤੌਰ ਤੇ ਸ਼ਾਮਲ ਕੀਤਾ ਜਾਵੇ, ਘੱਟੋ ਘੱਟ ਗੁਜ਼ਾਰੇ ਯੋਗ ਤਨਖਾਹ ਨਿਸ਼ਚਿਤ ਕੀਤੀ ਜਾਵੇ, ਬਿਜਲੀ ਦਾ ਕਰੰਟ ਲੱਗਣ ਕਾਰਨ ਮੌਤ ਦੇ ਮੂੰਹ ਪੈਣ ਵਾਲੇ ਕਾਮਿਆਂ ਦੇ ਵਾਰਸਾਂ ਨੂੰ 1 ਕਰੋੜ ਰੁਪਈਆ ਸਹਾਇਤਾ ਰਾਸ਼ੀ ਵਜੋਂ ਦਿੱਤਾ ਜਾਵੇ ਅਤੇ ਪਰਿਵਾਰ ਦੇ ਮੈਂਬਰ ਨੂੰ ਪੱਕੀ ਨੌਕਰੀ ਦਿੱਤੀ ਜਾਵੇ ਆਦਿ ਹੱਕੀ ਮੰਗਾਂ ਨੂੰ ਲੈ ਕੇ ਪੂਰਤੀ ਨਾ ਹੁੰਦੀ ਦੇਖ ਬਿਜਲੀ ਮੁਲਾਜ਼ਮ ਜਿੱਥੇ ਸੜਕਾਂ ਤੇ ਉਤਰੇ, ਉੱਥੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ, ਬਿਜਲੀ ਮੰਤਰੀ ਅਤੇ ਕਿਰਤ ਮੰਤਰੀ ਹੋਰਾਂ ਦਾ ਸਾਂਝਾ ਪੁਤਲਾ ਬਣਾ ਕੇ ਫੂਕ ਭਾਰੀ ਰੋਸ ਪ੍ਰਦਰਸ਼ਨ ਕੀਤਾ ਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਠੇਕਾ ਕਾਮਿਆਂ ਨੇ ਐਲਾਨ ਕੀਤਾ ਕਿ ਉਹ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਝੰਡੇ ਹੇਠ 17 ਸਤੰਬਰ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਖਰੜ ਵਿਖੇ ਨਿਰਵਿਘਨ ਲਗਾਤਾਰ ਚੱਲਣ ਵਾਲਾ ਰੋਸ ਧਰਨਾ ਦੇਣਗੇ ਅਤੇ ਉਹਨਾਂ ਨੇ ਆਪਣੇ ਮੁਲਾਜ਼ਮ ਸਾਥੀਆਂ ਨੂੰ ਪੁਰਜ਼ੋਰ ਅਪੀਲ ਕੀਤੀ ਕਿ ਸਮੂਹ ਠੇਕਾ ਮੁਲਾਜ਼ਮ ਵੱਧ ਤੋਂ ਵੱਧ ਗਿਣਤੀ 'ਚ ਆਪਣੇ ਪਰਿਵਾਰਾਂ ਸਮੇਤ ਧਰਨੇ 'ਚ ਭਾਗ ਲੈਣ। ਆਓ ਕਰਦੇ ਹਾਂ ਬਿਜਲੀ ਮੁਲਾਜ਼ਮਾਂ ਨਾਲ ਗੱਲ, ਕੀ ਕਹਿਣਾ ਉਹਨਾਂ ਦਾ।
ਅੱਜ ਜਿਹੜਾ ਫਿਰੋਜ਼ਪੁਰ ਸਰਕਲ ਦੇ ਵਿੱਚ ਅੱਜ ਜਿਹੜਾ ਪੰਜਾਬ ਦੇ ਸੀਐਮ ਮਾਨ ਭਗਵੰਤ ਮਾਨ ਦਾ, ਗਗਨ ਅਨਮੋਲ ਕਿਰਤ ਮੰਤਰੀ ਜੀ ਦਾ ਅਤੇ ਹਰਪਾਲ ਚੀਮਾ ਜੀ ਦਾ, ਵਿੱਤ ਮੰਤਰੀ ਜਿਹੜੇ ਆਪਣੇ, ਅਤੇ ਬਿਜਲੀ ਮੰਤਰੀ ਦਾ ਪੁਤਲਾ ਫੂਕਾ ਗਿਆ ਹੈ, ਕਿਉਂਕਿ ਇਹਨਾਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿ 16 ਅਗਸਤ ਨੂੰ ਸਾਡਾ ਸੂਬਾ ਪੱਧਰੀ ਜਿਹੜਾ ਧਰਨਾ ਖਰੜ ਵਿਖੇ ਦਿੱਤਾ ਗਿਆ ਸੀ ਅਤੇ ਉਸ ਧਰਨਾ ਚੱਲਦੇ ਦੌਰਾਨ ਇਹਨਾਂ ਨੇ ਜਿਹੜੀ ਕਿ 28 ਅਗਸਤ ਦੀ ਮੀਟਿੰਗ ਦਿੱਤੀ ਸੀ। 28 ਅਗਸਤ ਨੂੰ ਮੀਟਿੰਗ ਦੇ ਵਿੱਚ ਜਿਹੜਾ ਕਿ ਬਿਜਲੀ ਮੰਤਰੀ ਗੈਰ ਹਾਜ਼ਰ ਰਿਹਾ ਅਤੇ ਫਿਰ ਉਹਨਾਂ ਨੇ ਇਹ ਮੀਟਿੰਗ ਨੂੰ ਮੁਲਤਵੀ ਕਰਕੇ ਜਿਹੜੀ 6 ਤਰੀਕ ਨੂੰ ਕੀਤੀ ਗਈ, ਪਰ 6 ਤਰੀਕ ਨੂੰ ਵੀ ਜਿਹੜਾ ਸੀਐਮ ਹੈ ਮੀਟਿੰਗ ਤੋਂ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਸਾਰੇ ਹੀ ਸਾਡੇ ਵਰਕਰਾਂ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਹੈ। ਅਤੇ ਇਹ ਸਰਕਾਰ ਦੀ ਨਿੰਦਣਯੋਗ ਗੱਲ ਹੈ ਕਿ ਜਿਹੜੀ ਇਹ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਕਹਿੰਦੀ ਸੀ, ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਜਦੋਂ ਮੇਰੀ ਸਰਕਾਰ ਆਵੇਗੀ ਅਤੇ ਸਭ ਤੋਂ ਪਹਿਲਾਂ ਜਿਹੜਾ ਮੈਂ ਜੇ ਸਰਕਾਰੀ ਅਦਾਰਿਆਂ ਦਾ ਜਿਹੜਾ ਮੈਂ ਨਿੱਜੀਕਰਨ ਬੰਦ ਕਰਾਂਗਾ ਅਤੇ ਚਾਹੇ ਪੈਸਕੋ ਰਾਹੀਂ, ਕੰਪਨੀਆਂ ਰਾਹੀਂ, ਚਾਹੇ ਆਊਟਸੋਰਸਿੰਗ ਮੁਲਾਜ਼ਮ ਜਿੰਨੇ ਵੀ ਕੰਮ ਕਰਦੇ ਨੇ, ਉਹਨਾਂ ਨੂੰ ਮੈਂ ਜਿਹੜਾ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਜਿਹੜਾ ਕਿ ਮਹਿਕਮੇ ਦੇ ਵਿੱਚ ਪੱਕਾ ਕਰਾਂਗਾ। ਪਰ ਅੱਜ ਇਹ ਸਰਕਾਰ ਆਪਣੇ ਵਾਅਦਿਆਂ ਤੋਂ ਭੱਜਦੀ ਏ, ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ ਤੇ ਕਿਸੇ ਵੀ ਮੁਲਾਜ਼ਮ ਨੂੰ ਜਿਹੜੀ ਪ੍ਰੋਪਰ ਤਨਖਾਹ ਨਹੀਂ ਦਿੱਤੀ ਜਾ ਰਹੀ। ਅੱਜ ਵੱਡੀਆਂ ਵੱਡੀਆਂ ਕੰਪਨੀਆਂ ਕਰੋੜਾਂ ਰੁਪਏ ਦੀ ਜਿਹੜੀ ਘਪਲਾ ਕਰ ਰਹੀ ਏ, ਪਰ ਜਿਹੜੇ ਆਊਟਸੋਰਸਿੰਗ ਦੇ ਸੀਐਚਬੀ ਤੇ ਸੀਐਚਡਬਲਯੂ ਮੁਲਾਜ਼ਮ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਪਏ ਨੇ, ਉਹਨਾਂ ਨੂੰ ਜਿਹੜੀ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ ਸਾਥੀਓ ਪੂਰੀ। ਤਾਂ ਇਹ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਕਿ ਕਿਸੇ ਵੀ ਸ਼ਰਤ ਦੇ ਆਧਾਰ ਤੋਂ ਬਿਨਾਂ ਸਾਡੇ ਸੀਐਚਬੀ ਤੇ ਸੀਐਚਡਬਲਯੂ ਕਾਮਿਆਂ ਨੂੰ ਮਹਿਕਮੇ ਦੇ ਵਿੱਚ ਲਿਆ ਕੇ ਰੈਗੂਲਰ ਕੀਤਾ ਜਾਵੇ ਅਤੇ ਘੱਟੋ ਘੱਟ ਜਿਹੜੀ 1948 ਐਕਟ ਦੇ ਮੁਤਾਬਕ ਜਿਹੜੀ ਕਿ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ, ਜਿਹੜੀ ਕਿ 30 ਤੋਂ 35 ਹਜ਼ਾਰ ਜਿਹੜੀ ਤਨਖਾਹ ਨਿਸ਼ਚਿਤ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜੇ ਸਾਡੇ ਸਾਥੀ ਲੰਮੇ ਸਮੇਂ ਤੋਂ ਜਿਹੜੇ ਕਿ 400 ਤੋਂ ਪਾਰ ਜਿਹੜੇ ਟੱਪ ਕੇ ਸਾਥੀਆਂ ਦੀ ਡੈਥ ਹੋ ਚੁੱਕੀ ਏ। ਜੇ ਗੱਲ ਕਰੀਏ ਜੂਨ ਤੇ ਜੁਲਾਈ ਦੇ ਵਿੱਚ ਵਿੱਚ ਪਹਿਲੀ ਸੀਜ਼ਨ ਦੇ ਵਿੱਚ ਜਿਹੜੇ ਸਾਡੇ 20 ਤੋਂ 21, 22 ਸਾਥੀ ਜਿਹੜੇ ਇਸ ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਦੇ ਕਾਰਨ ਤੇ ਘਟੀਆ ਸਿਸਟਮ ਦੇ ਕਾਰਨ 20 ਸਾਥੀ ਜਿਹੜੇ ਕਰੰਟ ਦੇ ਕਾਰਨ ਕਈ ਅਪੰਗ ਹੋ ਗਏ ਅਤੇ ਕਈਆਂ ਦੇ ਜਿਹੜੇ ਕਿ ਗੁਪਤ ਅੰਗ ਜਿਹੜੇ ਸਾਥੀ ਉਹ ਸੜ ਗਏ ਅਤੇ ਜਿੰਨੇ 20 ਸਾਥੀਆਂ ਦੀ ਡੈਥ ਹੋ ਗਈ, ਹਲੇ ਤੱਕ ਉਹਨਾਂ ਦੇ ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ ਹੈ, ਕੋਈ ਸਰਕਾਰੀ ਨੌਕਰੀ ਨਹੀਂ ਹੈ ਅਤੇ ਕੋਈ ਸਰਕਾਰੀ ਪੈਨਸ਼ਨ ਨਹੀਂ ਹੈ, ਉਸ ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ ਹੈ। ਜਿਹੜਾ ਕਿ ਸਰਕਾਰ ਤੋਂ ਮੰਗ ਕਰਦੇ ਆ, ਜਦੋਂ ਸਾਡੇ ਸਾਥੀ ਦੀ ਕਿਹੜੀ ਡੈਥ ਹੁੰਦੀ ਏ, ਜਿਹੜੀ ਕਰੋੜ ਰੁਪਈਆ ਰਾਸ਼ੀ ਅਤੇ ਉਸ ਦੇ ਪਰਿਵਾਰ ਦੀ ਪੈਨਸ਼ਨ ਤੇ ਇੱਕ ਸਰਕਾਰ ਉਹਨੂੰ ਪਰਿਵਾਰ ਨੂੰ ਨੌਕਰੀ ਦੇ, ਤਾਂ ਜੋ ਘੱਟੋ ਘੱਟ ਉਸ ਦਾ ਪਰਿਵਾਰ ਹੈ ਜਿਹੜਾ ਗੁਜ਼ਾਰਾ ਕਰ ਸਕੇ। ਤਾਂ ਸਾਥੀਓ, ਉਸ ਤੋਂ ਬਾਅਦ ਜਿੰਨਾ ਵੀ ਨਿੱਜੀਕਰਨ ਹੋ ਰਿਹਾ ਠੇਕੇਦਾਰਾਂ ਦੇ ਰਾਹੀਂ ਤੇ ਕੰਪਨੀਆਂ ਨੂੰ ਪਿੱਛੋਂ ਹਟਾ ਕੇ ਜਿਹੜਾ ਕਿ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਮਹਿਕਮੇ ਦੇ ਵਿੱਚ ਲਿਆ ਕੇ ਰੈਗੂਲਰ ਕੀਤਾ ਜਾਵੇ। ਤਾਂ ਅਸੀਂ ਜਿਹੜੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜੇਕਰ ਸਾਡੀ ਮੰਗ ਪ੍ਰਵਾਨ ਨਹੀਂ ਕੀਤੀ ਜਾ ਰਹੀ, ਕੱਲ 17 ਤਰੀਕ ਨੂੰ ਸਾਡਾ ਖਰੜ ਵਿਖੇ ਧਰਨਾ ਹੈ, ਤਾਂ ਅਸੀਂ ਉੱਥੇ ਪੱਕਾ ਧਰਨਾ ਲਾਵਾਂਗੇ। ਸਾਡੀਆਂ ਜਿਹੜੀਆਂ ਸਰਕਾਰੀ ਜਥੇਬੰਦੀਆਂ ਬਿਜਲੀ ਬੋਰਡ ਦੇ ਵਿੱਚ ਨੇ, ਉਹ ਸਾਡੀ ਪੂਰਨ ਯੋਗ ਤੇ ਹਮਾਇਤ ਕਰਦੀਆਂ ਨੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਤਾਂ ਅਸੀਂ ਉਹ ਆਪਣੀਆਂ ਮੰਗਾਂ ਮੰਗਵਾ ਕੇ ਉੱਠਾਂਗੇ, ਨਹੀਂ ਤਾਂ ਅਸੀਂ ਖਰੜ ਵਿਖੇ ਪਰਿਵਾਰਾਂ ਦੇ ਬੱਚਿਆਂ ਸਮੇਤ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ। ਤਾਂ ਧੰਨਵਾਦ ਸਾਥੀਓ।